ਪਟਿਆਲਾ 'ਚ ਪਟਿਆਲਾ ਦੀ ਪੁਲਿਸ ਵੱਲੋਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਹਨਾਂ ਦੇ ਬੇਟੇ ਨਾਲ ਕੀਤੀ ਕੁੱਟਮਾਰ ਦਾ ਮਾਮਲਾ ਹੁਣ ਦਿਨ ਬ ਦਿਨ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਤੇਰਾਂ ਤਰੀਕ ਦੀ ਰਾਤ ਨੂੰ ਕਰਨਲ ਰੈਂਕ ਦੇ ਵਿਅਕਤੀ ਦੇ ਨਾਲ ਤੇ ਉਸਦੇ ਬੇਟੇ ਦੇ ਨਾਲ ਪਾਰਕਿੰਗ ਨੂੰ ਲੈ ਕੇ ਬਹਿਸਬਾਜ਼ੀ ਹੁੰਦੀ ਆ, ਬਹਿਸਬਾਜ਼ੀ ਕੁੱਟਮਾਰ ਤੱਕ ਪਹੁੰਚ ਜਾਂਦੀ ਆ, ਜਿਸ ਤੋਂ ਬਾਅਦ ਕਰਨਲ ਤੇ ਉਸਦੇ ਬੇਟੇ ਨੂੰ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਕਰਵਾ ਦਿੱਤਾ ਗਿਆ। ਜੋ ਤੁਸੀਂ ਵੀਡੀਓ ਦੇਖੀ ਸੀ ਸ਼ੁਰੂਆਤ ਦੇ ਵਿੱਚ, ਉਹ ਸੀਸੀਟੀਵੀ ਫੁਟੇਜ ਉਸੇ ਰਾਤ ਦੀ ਆ ਜਦੋਂ ਪੁਲਿਸ ਮੁਲਾਜ਼ਮ ਇਸ ਵਿਅਕਤੀ ਦੇ ਨਾਲ, ਕਰਨਲ ਪੁਸ਼ਪਿੰਦਰ ਸਿੰਘ ਬਾਠ ਤੇ ਉਸਦੇ ਬੇਟੇ ਨਾਲ ਕੁੱਟਮਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹੁਣ ਹਰ ਕੋਈ ਪੁਸ਼ਪਿੰਦਰ ਸਿੰਘ ਬਾਠ ਜੋ ਕਰਨਲ ਨੇ, ਉਹਨਾਂ ਦੇ ਹੱਕ ਦੇ ਵਿੱਚ ਨਿੱਤਰਦਾ ਹੋਇਆ ਨਜ਼ਰ ਆ ਰਿਹਾ। ਕੀ ਸੀ ਮਾਮਲਾ, ਕਿੱਥੋਂ ਵਿਵਾਦ ਸ਼ੁਰੂ ਹੋਇਆ, ਕਿੱਥੇ ਤੱਕ ਪਹੁੰਚਿਆ, ਉਹ ਵੀ ਦੱਸਾਂਗੇ। ਪਰ ਹੁਣ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਕਰਨਲ ਦੇ ਹੱਕ ਦੇ ਵਿੱਚ ਨਿੱਤਰ ਚੁੱਕੇ ਨੇ। ਉਹਨਾਂ ਦੇ ਵੱਲੋਂ ਕਰਨਲ ਦੇ ਹੱਕ ਦੇ ਵਿੱਚ ਪਟਿਆਲਾ ਦੇ ਵਿੱਚ ਇੱਕ ਵੱਡੀ ਰੈਲੀ ਜੋ ਹੋਣ ਜਾ ਰਹੀ ਆ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਮੁਜ਼ਾਹਰਾ ਹੋਣ ਜਾ ਰਿਹਾ, ਉਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਸਭ ਨੂੰ ਸੱਦਾ ਵੀ ਦਿੱਤਾ ਤੇ ਖੁਦ ਵੀ ਕਿਹਾ ਕਿ ਸਾਡੇ ਆਗੂ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣਗੇ। ਤਾਂ B K U ਬਹਿਰਾਮਕੇ ਦੇ ਸੂਬਾ ਪ੍ਰਧਾਨ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਹੈ। ਇੱਕ ਵਾਰੀ ਉਹ ਸੁਣਾਉਂਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਆਖਰ ਮਾਮਲਾ ਪੂਰਾ ਹੈ ਕੀ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤੇਰਾਂ ਤੇ ਚੌਦਾਂ ਮਾਰਚ ਦੀ ਰਾਤ ਨੂੰ ਜੋ ਹੋਲੀ ਲੰਘ ਕੇ ਗਈ ਆ, ਕਰਨਲ ਪੁਸ਼ਪਿੰਦਰ ਸਿੰਘ ਜੀ ਜੋ ਦਿੱਲੀ ਔਨ ਡਿਊਟੀ ਨੇ, ਉਹ ਆਪਣੇ ਪਰਿਵਾਰ ਸਮੇਤ ਆਪਣੇ ਘਰੇ ਵਾਪਸ ਪਰਤ ਰਹੇ ਸੀਗੇ। ਉਹ ਰਜਿੰਦਰਾ ਢਾਬਾ ਜੋ ਰਜਿੰਦਰਾ ਹਸਪੀਟਲ ਦੇ ਨਾਲ ਆ, ਉੱਥੇ ਉਹਨਾਂ ਦੇ ਨਾਲ ਪਟਿਆਲਾ ਦੇ ਪੁਲਿਸ ਵੱਲੋਂ ਬਹੁਤ ਧੱਕੇਸ਼ਾਹੀ ਕੀਤੀ ਗਈ, ਕੁੱਟਮਾਰ ਕੀਤੀ ਗਈ, ਜਿਹੜਾ ਕਿ ਕਰਨਲ ਸਾਹਿਬ ਖੁਦ ਉਹਨਾਂ ਉਹਨਾਂ ਦਾ ਬੇਟਾ ਫੱਟੜ ਹੋਏ, ਜੋ ਜੇਰੇ ਇਲਾਜ ਨੇ, ਪਰ ਉਹਨਾਂ ਨੂੰ ਕਾਫੀ ਦਿਨਾਂ ਤੋਂ ਜਿਹੜਾ ਉਹ ਇਨਸਾਫ ਨਹੀਂ ਦਿੱਤਾ ਜਾ ਰਿਹਾ। ਔਰ ਬਾਈ ਤਰੀਕ ਨੂੰ ਪਟਿਆਲੇ ਦੇ ਵਿੱਚ ਇੱਕ ਵੱਡੀ ਰੈਲੀ ਰੱਖੀ ਗਈ ਹੈ, ਉਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਦੇ ਸਮੁੱਚੇ ਅਹੁਦੇਦਾਰ ਉੱਥੇ ਪਹੁੰਚਣਗੇ ਔਰ ਪੁਲਿਸ ਪ੍ਰਸ਼ਾਸਨ ਦਾ ਡਟਵਾਂ ਵਿਰੋਧ ਕਰਦੇ ਕਰਾਂਗੇ ਔਰ ਨਿੰਦਿਆ ਕਰਦੇ ਹਾਂ ਕਿ ਉੱਥੇ ਕਪਤਾਨ ਸਾਹਿਬ ਬੜੇ ਚੰਗੇ ਬੈਠੇ ਹੋਏ ਨੇ, ਉਹਨਾਂ ਤੋਂ ਲੋਕਾਂ ਨੂੰ ਬਹੁਤ ਆਸ ਹੈ ਕਿ ਉਹ ਇਨਸਾਫ ਕਰਨਗੇ, ਕਿਉਂਕਿ ਇਹ ਇਨਸਾਫ ਤਾਂ ਪਹਿਲੇ ਦਿਨ ਤੋਂ ਆ ਜਾਣਾ ਚਾਹੀਦਾ ਸੀਗਾ। ਇਹ ਸਾਡੀ ਉਹ ਫੌਜ ਹੈ ਜੋ ਦੇਸ਼ ਦੀ ਰੱਖਿਆ ਕਰਦੀ ਹੈ ਔਰ ਦੇਸ਼ ਦੇ ਬਾਰਡਰਾਂ ਤੇ ਖੜਦੀ ਹੈ, ਤੇ ਅੱਜ ਉਹਨਾਂ ਦੇ ਨਾਲ ਇਸ ਤਰ੍ਹਾਂ ਦਾ ਧੱਕਾ ਹੋਵੇਗਾ ਤੇ ਕਦੇ ਵਾਸਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਹਿੱਕ ਠੋਕ ਕੇ ਉਸ ਪਰਿਵਾਰ ਦੇ ਨਾਲ ਖੜੇ ਆ ਤੇ ਬਾਈ ਤਰੀਕ ਦੀ ਰੈਲੀ ਵਿੱਚ ਅਸੀਂ ਪਟਿਆਲੇ ਵੱਧ ਚੜ੍ਹ ਕੇ ਸੰਗਤ ਲੈ ਕੇ ਉੱਥੇ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ ਭਾਰਤੀ ਕਿਸਾਨ ਯੂਨੀਅਨ ਬਹਿਰਾਮਕੇ ਦੇ ਸੂਬਾ ਪ੍ਰਧਾਨ ਬਲਵੰਤ ਸਿੰਘ ਬਹਿਰਾਮਕੇ ਦੇ ਵੱਲੋਂ ਜਿੱਥੇ ਪੰਜਾਬ ਦੀ ਪੁਲਿਸ, ਪਟਿਆਲਾ ਦੀ ਪੁਲਿਸ ਨੂੰ ਇਹ ਲਾਹਨਤਾਂ ਪਾਈਆਂ ਗਈਆਂ, ਉੱਥੇ ਹੀ ਕਰਨਲ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਦੀ ਸਭ ਨੂੰ ਅਪੀਲ ਵੀ ਕੀਤੀ ਆ। ਦਰਅਸਲ ਮਾਮਲਾ ਇਹ ਆ ਕਿ ਤੇਰਾਂ ਤਰੀਕ ਦੀ ਰਾਤ ਨੂੰ ਕਰਨਲ ਪੁਸ਼ਪਿੰਦਰ ਸਿੰਘ ਬਾਠ ਆਪਣੇ ਪਰਿਵਾਰ ਦੇ ਨਾਲ ਪਟਿਆਲਾ ਪਹੁੰਚਦੇ ਨੇ। ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਢਾਬੇ ਦੇ ਉੱਤੇ ਕੁਝ ਖਾਣ ਦੇ ਲਈ ਰੁਕਦੇ ਨੇ, ਜਿਸ ਤੋਂ ਬਾਅਦ ਪਾਰਕਿੰਗ ਜੋ ਕਰੀ ਸੀ ਗੱਡੀ, ਜੋ ਉਹਨਾਂ ਦੀ ਗੱਡੀ ਸੀ ਉਹ ਸੜਕ ਦੇ ਕੋਲ ਖੜੀ ਸੀ, ਤਾਂ ਉੱਥੇ ਪੁਲਿਸ ਦੇ ਮੁਲਾਜ਼ਮ ਆ ਜਾਂਦੇ ਨੇ। ਚਾਰ ਵੱਡੇ ਅਧਿਕਾਰੀ ਐਸਐਚਓ ਰੈਂਕ ਦੇ ਮੁਲਾਜ਼ਮ ਤੇ ਉਹਨਾਂ ਦੇ ਨਾਲ ਹੋਰ ਕਈ ਮੁਲਾਜ਼ਮ ਨੇ, ਤਾਂ ਜਿਨ੍ਹਾਂ ਦੇ ਵਿੱਚ ਰੌਣੀ ਜਿਹੜੇ ਬੋਪਾ ਰਾਏ, ਹੈਰੀ ਬੋਪਾ ਰਾਏ ਐਸਐਚਓ, ਤੇ ਉਸ ਤੋਂ ਇਲਾਵਾ Harjinder Singh Dhillon C I staff incharge ਤੇ ਸ਼ਮਿੰਦਰ, ਚਾਰ ਜਿਹੜੇ ਐਸਐਚਓ ਰੈਂਕ ਦੇ ਤੇ ਉਸ ਤੋਂ ਇਲਾਵਾ ਉਹਨਾਂ ਦੇ ਨਾਲ ਹੋਰ ਮੁਲਾਜ਼ਮ ਹੁੰਦੇ ਨੇ। ਤਾਂ ਉਹਨਾਂ ਦੇ ਵੱਲੋਂ ਪਾਰਕਿੰਗ ਨੂੰ ਲੈ ਕੇ ਜੋ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਗੱਲਬਾਤ ਹੁੰਦੀ ਆ ਕਿ ਇਹ ਗੱਡੀ ਇੱਥੋਂ ਹਟਾ ਦਿੱਤੀ ਜਾਵੇ, ਅਸੀਂ ਆਪਣੀਆਂ ਗੱਡੀਆਂ ਇੱਥੇ ਖੜ੍ਹੀ ਕਰਨੀਆਂ ਨੇ, ਤਾਂ ਬਹਿਸਬਾਜ਼ੀ ਹੁੰਦੀ ਆ, ਤਕਰਾਰ ਹੁੰਦਾ, ਤਕਰਾਰ ਇੰਨਾ ਵੱਧ ਜਾਂਦਾ ਕਿ ਹੱਥੋਂ ਪਾਈ ਤੱਕ ਗੱਲ ਆ ਜਾਂਦੀ ਆ। ਤਾਂ ਐਸਐਚਓ ਜਿਹੜੇ ਨੇ ਹੁਣ ਉਹ ਸਸਪੈਂਡ ਕਰ ਦਿੱਤੇ ਗਏ ਨੇ, ਬਾਰਾਂ ਜਿਹੜੇ ਨੇ ਮੁਲਾਜ਼ਮ ਸਸਪੈਂਡ ਕਰ ਦਿੱਤੇ ਗਏ ਨੇ, ਕਾਰਵਾਈ ਹੋਈ ਆ। ਹੱਥੋਂ ਪਾਈ ਤੋਂ ਬਾਅਦ ਇਹ ਮਾਮਲੇ ਨੇ ਕਾਫੀ ਤੂਲ ਫੜ ਲਈ ਆ। ਤੇ ਇੱਥੋਂ ਤੱਕ ਕਿਹਾ ਪੁਸ਼ਪਿੰਦਰ ਸਿੰਘ ਬਾਠ ਦੇ ਵੱਲੋਂ ਕਿ ਮੈਨੂੰ ਇਹ ਮੁਲਾਜ਼ਮ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਪਹਿਲਾਂ ਇਨਕਾਊਂਟਰ ਕਰਕੇ ਆਏ ਆ, ਹੁਣ ਤੇਰੇ ਪੁੱਤ ਦਾ ਇਨਕਾਊਂਟਰ ਵੀ ਕਰ ਦਾਂਗੇ। ਤਾਂ ਅੱਜ ਕੱਲ੍ਹ ਦੇਖਿਆ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਪੁਲਿਸ ਇਨਕਾਊਂਟਰ ਕਰਨ ਦੇ ਵਿੱਚ ਜਾਣੀ ਜਾ ਰਹੀ ਆ, ਹਰ ਦੂਏ ਤੀਏ ਦਿਨ ਖਬਰ ਆ ਜਾਂਦੀ ਆ ਕਿ ਫਲਾਣੀ ਜਗ੍ਹਾ ਦੇ ਉੱਤੇ ਇਨਕਾਊਂਟਰ ਕਰ ਦਿੱਤਾ। ਖੈਰ ਇਹ ਚੰਗੀ ਗੱਲ ਆ, ਪਰ ਫੇਕ ਇਨਕਾਊਂਟਰ ਨਾ ਹੋਵੇ। ਨਸ਼ਾ ਤਸਕਰਾਂ ਦਾ ਇਨਕਾਊਂਟਰ ਹੋ ਰਿਹਾ, ਗ੍ਰਨੇਡ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ ਉਸ ਦਾ ਇਨਕਾਊਂਟਰ ਕੀਤਾ ਗਿਆ, ਮੰਦਰ ਦੇ ਉੱਤੇ ਹਮਲਾ ਹੋਇਆ ਸੀ ਅੰਮ੍ਰਿਤਸਰ ਦੇ ਵਿੱਚ ਉਸ ਦਾ ਇਨਕਾਊਂਟਰ ਕੀਤਾ ਗਿਆ, ਪਟਿਆਲੇ ਦੇ ਵਿੱਚ ਇੱਕ ਤਸਕਰ ਜਿਸ ਦੇ ਉੱਤੇ ਇੱਕੀ ਮਾਮਲੇ ਦਰਜ ਸੀ ਉਸ ਦਾ ਇਨਕਾਊਂਟਰ ਕੀਤਾ ਗਿਆ। ਤਾਂ ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਵੀ ਐਨਕਾਊਂਟਰ ਦੀ ਧਮਕੀ ਦੇ ਦੋਗੇ ਜਾਂ ਕਿਸੇ ਵੀ ਵਿਅਕਤੀ ਦਾ ਐਨਕਾਊਂਟਰ ਕਰ ਦੋਗੇ। ਤਾਂ ਇਹ ਮਾਮਲਾ ਹੁਣ ਦਿਨ ਬਾ ਦਿਨ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ।
ਪੁਸ਼ਪਿੰਦਰ ਸਿੰਘ ਬਾਠ ਜੋ ਕਰਨਲ ਨੇ, ਉਹਨਾਂ ਦੀ ਪਤਨੀ ਦੇ ਵੱਲੋਂ ਕਿਹਾ ਮੈਨੂੰ ਵੀ ਧਮਕੀ ਦਿੱਤੀ ਗਈ ਆ। ਤਾਂ ਉਹਨਾਂ ਦੇ ਵੱਲੋਂ ਵੀ ਹੁਣ ਡੀਜੀਪੀ ਪੰਜਾਬ ਗੌਰਵ ਯਾਦਵ ਤੱਕ ਅਪਰੋਚ ਕੀਤੀ ਗਈ ਆ, ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ ਆ, ਮੁਲਾਕਾਤ ਕਰ ਰਹੇ ਨੇ ਉਹਨਾਂ ਦੇ ਨਾਲ। ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਹ ਸਵਾਲ ਚੁੱਕੇ ਜਾ ਰਹੇ ਨੇ ਕਿ ਬਾਕੀ ਤੁਸੀਂ ਹਰ ਛੋਟੀ ਤੋਂ ਛੋਟੀ ਗੱਲ ਤੇ ਟਵੀਟ ਕਰ ਦਿੰਦੇ ਹੋ, ਪਰ ਹੁਣ ਇਸ ਮਾਮਲੇ ਦੇ ਵਿੱਚ ਚੁੱਪੀ ਕਿਉਂ ਨਹੀਂ ਤੋੜੀ? ਜਦੋਂ ਕਿ ਇੱਕ ਦੇਸ਼ ਦੀ ਰਾਖੀ ਕਰਨ ਵਾਲਾ ਕਰਨਲ ਉਹ ਖੁਦ ਇੱਥੇ ਸੁਰੱਖਿਅਤ ਨਹੀਂ ਆ, ਤਾਂ ਫਿਰ ਆਮ ਲੋਕ ਕੀ ਉਮੀਦਾਂ ਕਰਨਗੇ? ਆਮ ਆਦਮੀ ਦੀ ਪਾਰਟੀ ਦੀ ਸਰਕਾਰ ਕਹੀ ਜਾਂਦੀ ਆ, ਤਾਂ ਆਮ ਲੋਕਾਂ ਦੀ ਸਰਕਾਰ ਦੇ ਵਿੱਚ ਕਰਨਲ ਰੈਂਕ ਦੇ ਬੰਦੇ ਤੱਕ, ਉਹਨਾਂ ਦੇ ਪਰਿਵਾਰ ਤੱਕ ਸੁਰੱਖਿਅਤ ਨਹੀਂ ਹੈ, ਫਿਰ ਆਮ ਲੋਕ ਕੀ ਉਮੀਦਾਂ ਕਰਨਗੇ? ਤਾਂ ਇਹ ਸਵਾਲ ਜ਼ਰੂਰ ਖੜੇ ਹੁੰਦੇ ਨੇ। ਤਾਂ ਹੁਣ ਐਫ ਆਈ ਆਰ ਜਿਹੜੀ ਪੁਲਿਸ ਦੇ ਵੱਲੋਂ ਦਰਜ ਤਾਂ ਖੈਰ ਕਰ ਲਈ ਗਈ ਹੈ ਜਦੋਂ ਦਬਾਅ ਬਣਦਾ ਦੇਖਿਆ, ਪਰ ਐਫ ਆਈ ਆਰ ਦੇ ਵਿੱਚ ਕਿਸੇ ਦਾ ਨਾਮ ਨਹੀਂ ਹੈ। ਐਫ ਆਈ ਆਰ ਅਣਪਛਾਤੇ ਵਿਅਕਤੀਆਂ ਦੇ ਉੱਤੇ ਕਰ ਲਈ ਗਈ ਹੈ, ਜਦੋਂ ਕਿ ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਦੇ ਉੱਤੇ ਦੇਖਿਆ ਜਾ ਰਿਹਾ ਕਿ ਕੌਣ-ਕੌਣ ਇਸ ਮਾਮਲੇ ਦੇ ਵਿੱਚ ਕੌਣ-ਕੌਣ ਉਸ ਕਰਨਲ ਨੂੰ ਤੇ ਉਸ ਦੇ ਬੇਟੇ ਨੂੰ ਕੁੱਟ ਰਹੇ ਨੇ। ਤਾਂ ਫਿਰ ਅਣਪਛਾਤਿਆਂ ਦੇ ਉੱਤੇ ਐਫ ਆਈ ਆਰ ਕਿਉਂ? ਤਾਂ ਹੁਣ ਦਬਾਅ ਜ਼ਰੂਰ ਬਣ ਰਿਹਾ ਪੁਲਿਸ ਦੇ ਉੱਤੇ। ਪਟਿਆਲਾ ਦੇ ਵਿੱਚ ਐਸਐਸਪੀ ਨਾਨਕ ਸਿੰਘ ਸੁਰਖੀਆਂ ਦੇ ਵਿੱਚ ਇਸ ਕਰਕੇ ਨੇ ਕਿਉਂਕਿ ਨਾਨਕ ਸਿੰਘ ਦੀ ਛਵੀ ਹੈ ਜਿਹੜੀ ਉਹ ਇੱਕ ਇਮਾਨਦਾਰੀ ਵਾਲੀ ਛਵੀ ਆ। ਤਾਂ ਪਰ ਇੱਕ ਇਮਾਨਦਾਰੀ ਫਿਰ ਆਪਣੇ ਕੀ ਅਧਿਕਾਰੀਆਂ ਨੂੰ, ਆਪਣੇ ਕੀ ਮੁਲਾਜ਼ਮਾਂ ਨੂੰ ਬਚਾਉਣ ਦੇ ਲਈ ਹੈ, ਬਲਕਿ ਇਮਾਨਦਾਰੀ ਇਸ ਕਰਕੇ ਹੋਣੀ ਚਾਹੀਦੀ ਆ ਜਿੱਥੇ ਕੋਈ ਗਲਤ ਆ ਤਾਂ ਉਸ ਨੂੰ ਗਲਤ ਕਹੋ, ਜਿੱਥੇ ਕੋਈ ਸਹੀ ਆ ਤਾਂ ਫਿਰ ਉਸ ਦੇ ਨਾਲ ਖੜ ਜਾਓ। ਤਾਂ ਹੁਣ ਇੱਥੇ ਸਹੀ ਕੌਣ ਆ, ਗਲਤ ਕੌਣ ਆ, ਇਹ ਸਭ ਜਾਣਦੇ ਨੇ। ਤਾਂ ਕਦੋਂ ਤੱਕ ਖੈਰ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਪਰਿਵਾਰ ਨੂੰ ਇਨਸਾਫ ਮਿਲਦਾ, ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ।